ਪਟਿਆਲਾ ਲੋਕ ਸਭਾ ਦੀ ਸੀਟ, ਇਹ ਹੌਟ ਸੀਟ ਗਿਣੀ ਜਾਂਦੀ ਹੈ, ਮੰਨੀ ਜਾਂਦੀ ਹੈ। ਇਸ ਸੀਟ ਦੇ ਉੱਪਰ ਪੰਜਾਬ ਹੀ ਨਹੀਂ, ਦੇਸ਼ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲਿਆਂ ਦੀਆਂ ਨਜ਼ਰਾਂ ਵੀ ਟਿਕੀਆਂ ਰਹਿੰਦੀਆਂ ਨੇ ਕਿ ਆਖਰ ਇਸ ਸੀਟ ਤੋਂ ਕੌਣ ਜਿੱਤੇਗਾ, ਕੌਣ ਹਾਰੇਗਾ, ਕੌਣ ਕਿਸ ਨੂੰ ਹਰਵਾਏਗਾ। ਹੁਣ ਤੱਕ ਦਾ ਜਿਹੜਾ ਇਤਿਹਾਸ, ਉੱਨੀ ਸੌ ਬਵੰਜਾ ਤੋਂ ਲਾ ਕੇ ਦੋ ਹਜ਼ਾਰ ਉੱਨੀ ਤੱਕ ਦਾ ਇਤਿਹਾਸ ਇਹ ਬੋਲਦਾ ਕਿ ਇਸ ਸੀਟ ਤੋਂ ਕਾਂਗਰਸ ਪਾਰਟੀ ਦਾ ਪੱਲਾ ਭਾਰੀ ਰਿਹਾ। ਉਸ ਕਾਂਗਰਸ ਪਾਰਟੀ ਦੇ ਪੱਲਾ ਭਾਰੀ ਹੋਣ ਦੇ ਨਾਲ ਨਾਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਮਹਾਰਾਜਾ ਪਰਿਵਾਰ ਦਾ ਪੱਲਾ ਭਾਰੀ ਰਿਹਾ, ਕਿਉਂਕਿ ਹੁਣ ਤੱਕ ਕਾਂਗਰਸ ਪਾਰਟੀ ਕਰੀਬ ਗਿਆਰਾਂ ਵਾਰ ਜਿੱਤੀ ਹੈ ਤੇ ਉਸ ਗਿਆਰਾਂ ਵਾਰ ਦੇ ਵਿੱਚੋਂ ਛੇ ਵਾਰੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਉਹ ਮਹਾਰਾਜਾ ਪਰਿਵਾਰ ਨੂੰ ਪ੍ਰਾਪਤ ਹੋਈ ਹੈ। ਪਰ ਹੁਣ ਉਹ ਮਹਾਰਾਜਾ ਪਰਿਵਾਰ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਚੁੱਕਿਆ ਹੈ। ਉਸ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੋਂ ਬਾਅਦ ਪਹਿਲੀ ਵਾਰੀ ਮਹਾਰਾਣੀ ਪਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ ਚੋਣ ਮੈਦਾਨ ਵਿੱਚ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵਾਰੀ ਮਹਾਰਾਜਾ ਪਰਿਵਾਰ ਜਾਂ ਪਰਨੀਤ ਕੌਰ ਫੁੱਲ, ਕਮਲ ਦਾ ਫੁੱਲ ਖਿਲਾ ਪਾਉਂਦੇ ਨੇ ਜਾਂ ਨਹੀਂ। ਹੁਣ ਦੇਖਣਾ ਹੋਵੇਗਾ ਕਿ ਪਟਿਆਲਾ ਸੰਸਦੀ ਸੀਟ ਦਾ ਜਿਹੜਾ ਵੋਟਰ ਹੈ, ਉਹ ਕਿਹਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਦਾ ਹੈ। ਨਮਸਕਾਰ ਜੈ ਦੋਸਤੋ, ਮੈਂ ਪਵਨ ਮੁਖੀਜਾ, ਮੁਖੀਜਾ ਰੀਅਲ ਨਿਊਜ਼ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਇੱਕ ਜੂਨ ਦਾ ਸਮਾਂ ਨੇੜੇ ਆਂਦਾ ਜਾ ਰਿਹਾ। ਜਿੱਦਾਂ ਜਿੱਦਾਂ ਇਹ ਸਮਾਂ ਨੇੜੇ ਆਂਦਾ ਜਾ ਰਿਹਾ ਹੈ, ਉੱਦਾਂ ਉੱਦਾਂ ਹੀ ਰਾਜਨੀਤਿਕ ਪਾਰਟੀਆਂ ਦੇ ਨਾਲ ਨਾਲ ਉਹਨਾਂ ਦੇ ਸਮਰਥਕ ਨੇ ਜਿਹੜੇ, ਉਹਨਾਂ ਦੇ ਦਿਲਾਂ ਦੀ ਧੜਕਣਾਂ ਵੀ ਤੇਜ਼ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਅੰਤਾਂ ਦੀ ਗਰਮੀ ਪੈ ਰਹੀ ਹੈ। ਅੰਤਾਂ ਦੀ ਗਰਮੀ ਦੇ ਵਿੱਚ ਚੋਣ ਪ੍ਰਚਾਰ ਕਰਨਾ ਵੀ ਬੜਾ ਔਖਾ ਹੋਇਆ, ਪਰ ਸਭ ਨੂੰ ਪਤਾ ਹੈ, ਚਾਹੇ ਗਰਮੀ ਜਿੰਨੀ ਮਰਜ਼ੀ ਪਵੇ, ਉਹਨਾਂ ਨੂੰ ਚੋਣ ਪ੍ਰਚਾਰ ਕਰਕੇ ਵੋਟਰਾਂ ਨੂੰ ਆਪਣੀ ਨੀਤੀਆਂ ਬਾਰੇ ਦੱਸਣਾ ਹੈ, ਵੋਟਰਾਂ ਨਾਲ ਸੰਪਰਕ ਕਰਨਾ ਹੈ, ਕਿਉਂਕਿ ਹਰ ਰਾਜਨੀਤਿਕ ਪਾਰਟੀ ਦੀ ਇੱਛਾ ਹੈ, ਹਰ ਰਾਜਨੀਤਿਕ ਪਾਰਟੀ ਨੂੰ ਪਤਾ ਹੈ ਕਿ ਇਹ ਉਹ ਸਮਾਂ ਹੈ ਜਿੱਥੇ ਆਲਸ ਨਹੀਂ ਕੀਤੀ ਜਾ ਸਕਦੀ, ਜਿੱਥੇ ਵੇਟ ਨਹੀਂ ਕੀਤੀ ਜਾ ਸਕਦੀ। ਸਵੇਰ ਹੋਵੇ, ਸ਼ਾਮ ਹੋਵੇ, ਦੁਪਹਿਰ ਹੋਵੇ, ਚਾਹੇ ਦੇਰ ਰਾਤ ਹੋਵੇ, ਤਾਂ ਚੋਣ ਪ੍ਰਚਾਰ ਕਰਨਾ ਹੀ ਕਰਨਾ ਹੈ। ਦੋਸਤੋ, ਪਟਿਆਲਾ ਲੋਕ ਸਭਾ ਦੀ ਸੀਟ ਹੌਟ ਸੀਟ ਗਿਣੀ ਤੇ ਮੰਨੀ ਜਾਂਦੀ ਹੈ। ਇਸ ਸੀਟ ਦੇ ਉੱਪਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ, ਕਹਿ ਸਕਦਾ ਹੈ, ਰਾਜਨੀਤੀ ਵਿੱਚ ਰੁਚੀ ਰੱਖਣ ਵਾਲੇ ਦੀਆਂ ਨਜ਼ਰਾਂ ਟਿਕੀਆਂ ਰਹਿੰਦੀਆਂ ਨੇ ਕਿ ਆਖਰ ਇਸ ਸੀਟ ਦੇ ਉੱਪਰ ਕੌਣ ਬਾਜੀ ਮਾਰੇਗਾ। ਹੁਣ ਤੱਕ ਦਾ ਜੋ ਰਾਜਨੀਤਿਕ ਇਤਿਹਾਸ ਬੋਲਦਾ, ਉੱਨੀ ਸੌ ਬਵੰਜਾ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਸਤਾਰਾਂ ਵਾਰ ਇਸ ਪਟਿਆਲਾ ਸੀਟ ਤੋਂ ਲੋਕ ਸਭਾ ਦੇ ਮੈਂਬਰ ਚੁਣੇ ਜਾ ਚੁੱਕੇ ਨੇ।
ਜੇ ਉੱਨੀ ਸੌ ਬਵੰਜਾ ਤੋਂ ਗੱਲ ਕਰਾਂ, ਉੱਨੀ ਸੌ ਬਵੰਜਾ ਵਿੱਚ ਰਾਮ ਸਰੂਪ ਗਰਗ, ਉੱਨੀ ਸੌ ਸਤਵੰਜਾ ਵਿੱਚ ਅੰਚਿਤ ਲਾਲਾ ਅੰਚਿਤ ਰਾਮ, ਉੱਨੀ ਸੌ ਬਾਹਠ ਦੇ ਵਿੱਚ ਸਰਦਾਰ ਹੁਕਮ ਸਿੰਘ, ਉੱਨੀ ਸੌ ਸਤਾਹਠ ਦੇ ਵਿੱਚ ਮਹਾਰਾਣੀ ਮਹਿੰਦਰ ਕੌਰ, ਉੱਨੀ ਸੌ ਇਕਹੱਤਰ ਦੇ ਵਿੱਚ ਸਤਪਾਲ ਕਪੂਰ ਪਟਿਆਲਾ ਸੀਟ ਤੋਂ ਚੁਣੇ ਗਏ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕਾਂਗਰਸ ਲਗਾਤਾਰ ਹੈਵੀ ਸੀ, ਕਾਂਗਰਸ ਲਗਾਤਾਰ ਜਿੱਤ ਰਹੀ ਸੀ, ਜਨਤਾ ਕਾਂਗਰਸ ਨੂੰ ਪਸੰਦ ਕਰ ਰਹੀ ਸੀ। ਪਰ ਉੱਨੀ ਸੌ ਸਤੱਤਰ ਤੱਕ ਆ ਕੇ ਲੱਗਦਾ ਹੈ ਕਿ ਦੇਸ਼ ਦੀ ਰਾਜਨੀਤੀ ਵਿੱਚ ਕੁਝ ਬਦਲਾਅ ਆ ਚੁੱਕਿਆ ਸੀ, ਐਮਰਜੈਂਸੀ ਵੀ ਘਟ ਚੁੱਕੀ ਸੀ। ਉਸ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ ਉੱਨੀ ਸੌ ਸਤੱਤਰ ਦੇ ਵਿੱਚ, ਕਿਹਾ ਜਾਂਦਾ ਹੈ ਕਿ ਜਥੇਦਾਰ ਸ੍ਰੀ ਗੁਰਚਰਨ ਸਿੰਘ ਟੌਹੜਾ ਵੱਲੋਂ ਇਹ ਸੀਟ ਜਿੱਤ ਲਈ ਗਈ। ਸ਼੍ਰੋਮਣੀ ਅਕਾਲੀ ਦਲ ਸੀਟ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਾਂਗਰਸ ਦਾ ਗੜ੍ਹ ਤੋੜ ਦਿੱਤਾ, ਕਾਂਗਰਸ ਦੀ ਜਿਹੜਾ ਜਿੱਤ ਦਾ ਰਥ ਸੀ ਉਹ ਰੋਕ ਦਿੱਤਾ। ਪਰ ਉਸ ਤੋਂ ਬਾਅਦ ਜਦੋਂ ਉੱਨੀ ਸੌ ਅੱਸੀ ਦੇ ਵਿੱਚ ਚੋਣਾਂ ਹੋਈਆਂ, ਉੱਨੀ ਸੌ ਅੱਸੀ ਦੇ ਵਿੱਚ ਫਿਰ ਤੋਂ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ। ਉੱਨੀ ਸੌ ਅੱਸੀ ਦੇ ਵਿੱਚ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਇੱਥੋਂ ਮੈਂਬਰ ਚੁਣੇ ਗਏ। ਉੱਨੀ ਸੌ ਚੁਰਾਸੀ ਦੇ ਵਿੱਚ ਫਿਰ ਚੋਣਾਂ ਹੋਈਆਂ, ਚਰਨਜੀਤ ਸਿੰਘ ਵਾਲੀਆ ਸ਼੍ਰੋਮਣੀ ਅਕਾਲੀ ਦਲ ਦੇ ਇੱਥੋਂ ਮੈਂਬਰ ਚੁਣੇ ਗਏ। ਉੱਨੀ ਸੌ ਉਣਾਨਵੇਂ ਵਿੱਚ ਜਦੋਂ ਚੋਣ ਹੋਈ ਲੋਕ ਸਭਾ ਦੀ, ਉਸ ਟਾਈਮ ਆਜ਼ਾਦ ਕੈਂਡੀਡੇਟ ਅਤਿੰਦਰਪਾਲ ਸਿੰਘ ਨੂੰ ਪਟਿਆਲਾ ਦੀ ਜਨਤਾ ਨੇ ਪਸੰਦ ਕੀਤਾ। ਪਟਿਆਲਾ ਦੇ ਵਿੱਚ ਪਟਿਆਲਾ ਸੰਸਦੀ ਸੀਟ ਤੋਂ ਅਤਿੰਦਰਪਾਲ ਸਿੰਘ ਲੋਕ ਸਭਾ ਦੇ ਲਈ ਚੁਣੇ ਗਏ। ਉੱਨੀ ਸੌ ਇਕਾਨਵੇਂ ਦੇ ਵਿੱਚ ਸੰਤ ਰਾਮ ਸਿੰਗਲਾ ਕਾਂਗਰਸ ਦੇ, ਫਿਰ ਉੱਨੀ ਸੌ ਛਿਆਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਪਰਚਮ ਲਹਿਰਾਉਣ ਦਾ ਮੌਕਾ ਮਿਲਿਆ। ਪਟਿਆਲਾ ਦੀ ਜਨਤਾ ਨੇ, ਪਟਿਆਲਾ ਸੰਸਦੀ ਸੀਟ ਦੇ ਵੋਟਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਚੁਣ ਲਿਆ। ਪਰ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਸਰਕਾਰ ਬਣੀ, ਪਰ ਉਹ ਸਰਕਾਰ ਆਪਣਾ ਕਾਰਜਕਾਲ ਪੂਰਾ ਨਹੀਂ ਕਰ ਪਾਈ, ਫਿਰ ਤੋਂ ਚੋਣਾਂ ਹੋਈਆਂ। ਉੱਨੀ ਸੌ ਅਠਾਨਵੇਂ ਦੇ ਵਿੱਚ ਚੋਣਾਂ ਹੋਈਆਂ, ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦੇ ਅਕਾਲੀ ਦਲ ਦੇ ਫਿਰ ਤੋਂ ਚੁਣੇ ਗਏ। ਹੁਣ ਇਹ ਕਿਹਾ ਜਾ ਸਕਦਾ ਕਿ ਉਸ ਤੋਂ ਬਾਅਦ ਜਿਹੜੀਆਂ ਵੀ ਚੋਣਾਂ ਹੁੰਦੀਆਂ ਰਹੀਆਂ, ਉੱਨੀ ਸੌ ਨੜਿਨਵੇਂ, ਦੋ ਹਜ਼ਾਰ ਚਾਰ ਅਤੇ ਦੋ ਹਜ਼ਾਰ ਨੌ, ਇਹਨਾਂ ਦੇ ਵਿੱਚ ਫਿਰ ਕਾਂਗਰਸ ਪਾਰਟੀ ਦੀ ਜੈ ਜੈਕਾਰ ਹੋਈ। ਕਾਂਗਰਸ ਪਾਰਟੀ ਨੇ ਆਪਣੇ ਜਿੱਤ ਦਾ ਪਰਚਮ ਲਹਿਰਾਇਆ। ਉਹਦੇ ਵਿੱਚ ਚੁਣੇ ਗਏ ਮਹਾਰਾਣੀ ਪ੍ਰਨੀਤ ਕੌਰ। ਦੋ ਹਜ਼ਾਰ ਨੌ ਤੱਕ ਉਹ ਚੁਣੇ ਜਾਂਦੇ ਰਹੇ, ਪਰ ਦੋ ਹਜ਼ਾਰ ਚੌਦਾਂ ਤੱਕ ਆਉਂਦੇ ਆਉਂਦੇ ਕਹਿੰਦੇ ਕੁਝ ਪੰਜਾਬ ਦੀ ਰਾਜਨੀਤੀ ਵਿੱਚ ਬਦਲਾਅ ਹੋ ਚੁੱਕਿਆ ਸੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲੋਕ ਸਭਾ ਦੀਆਂ ਪਹਿਲੀ ਵਾਰ ਚੋਣਾਂ ਲੜ ਰਹੀ ਸੀ।
ਉਸ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਕਾਂਗਰਸ ਪਾਰਟੀ ਦੀ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਦਿੱਤਾ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕਈ ਸਾਲਾਂ ਦੇ ਬਾਅਦ ਕਾਂਗਰਸ ਪਾਰਟੀ ਨੂੰ ਇਸ ਸੀਟ ਤੋਂ ਹਾਰ ਦਾ ਮੂੰਹ ਦੇਖਣਾ ਪਿਆ, ਪਰ ਸਮੇਂ ਦਾ ਚੱਕਰ ਚੱਲਿਆ, ਆਖਰ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਆ ਗਈਆਂ। ਦੋ ਹਜ਼ਾਰ ਉੱਨੀ ਦੀ ਚੋਣਾਂ ਦੇ ਵਿੱਚ ਫਿਰ ਤੋਂ ਕਾਂਗਰਸ ਪਾਰਟੀ ਨੇ ਜਿੱਤ ਦਾ ਪਰਚਮ ਲਹਿਰਾਇਆ। ਇਸ ਸੀਟ ਤੋਂ ਮਹਾਰਾਣੀ ਪ੍ਰਨੀਤ ਕੌਰ ਫਿਰ ਤੋਂ ਚੁਣ ਲਏ ਗਏ। ਦੋਸਤੋ, ਹੁਣ ਦੋ ਹਜ਼ਾਰ ਚੌਵੀ ਆ ਗਿਆ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਪੈਂਡਿੰਗ ਨੇ। ਇੱਕ ਜੂਨ ਨੂੰ ਚੋਣਾਂ ਪੰਜਾਬ ਦੇ ਵਿੱਚ ਆਖਰੀ ਗੇੜ ਦੀਆਂ ਪੈਣੀਆਂ ਨੇ। ਉਸ ਆਖਰੀ ਗੇੜ ਦੇ ਵਿੱਚ ਚੋਣਾਂ ਹੋਣਗੀਆਂ, ਉਹਦੇ ਵਿੱਚ ਪਟਿਆਲਾ ਦੀ ਚੋਣ ਵੀ ਹੋਣ ਜਾ ਰਹੀ ਹੈ। ਇਸ ਵਾਰੀ ਕਈ ਰਾਜਨੀਤਿਕ ਪਾਰਟੀਆਂ ਨੇ, ਉਹਦੇ ਵਿੱਚ ਕਿਹਾ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਇਹ ਚਾਰ ਪਾਰਟੀਆਂ ਦਾ ਮੁਕਾਬਲਾ ਦੱਸਿਆ ਜਾ ਰਿਹਾ। ਬੜੇ ਬੜੇ ਰਾਜਨੀਤਿਕ ਪੰਡਤ ਵੀ ਇਸ ਗੱਲ ਨੂੰ ਹਾਲੇ ਤੱਕ ਫੈਸਲਾ ਨਹੀਂ ਕਰ ਪਾ ਰਹੇ ਕਿ ਕਿਹਦਾ ਪੱਲਾ ਭਾਰੀ ਹੈ, ਕਿਉਂਕਿ ਇਸ ਵਾਰ ਪੰਜਾਬ ਦਾ ਰਾਜਨੀਤਿਕ ਸਿਨੈਰੀਓ ਕੁਝ ਬਦਲਿਆ ਹੋਇਆ, ਅਲੱਗ-ਅਲੱਗ ਦਿਖਾਈ ਦਿੰਦਾ। ਕਿਉਂਕਿ ਪਿਛਲੇ ਕਈ ਸਾਲਾਂ ਦਾ ਇਤਿਹਾਸ ਦੇਖੀਏ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੋਨੋਂ ਮਿਲ ਕੇ ਚੋਣਾਂ ਲੜਦੀਆਂ ਆ ਰਹੀਆਂ ਨੇ, ਪਰ ਹੁਣ ਰਾਜਨੀਤਿਕ ਤੌਰ ਤੇ ਇਹਨਾਂ ਦੋਨਾਂ ਪਾਰਟੀਆਂ ਦਾ ਤੋੜ ਵਿਛੋੜਾ ਹੋ ਚੁੱਕਿਆ ਹੈ। ਦੋਸਤੋ, ਕਾਂਗਰਸ ਪਾਰਟੀ ਵਿੱਚ ਰਹਿ ਕੇ ਰਿਕਾਰਡ ਬਣਾਉਣ ਵਾਲਾ ਮਹਾਰਾਜਾ ਪਰਿਵਾਰ ਹੁਣ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਚੁੱਕਿਆ ਹੈ। ਇਸ ਵਾਰੀ ਮਹਾਰਾਣੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੌਰ ਤੇ ਚੋਣ ਮੈਦਾਨ ਵਿੱਚ ਨੇ। ਮੁਕਾਬਲਾ ਬੜਾ ਰੋਚਕ ਹੈ, ਬੜਾ ਕਾਂਟੇ ਵਾਲਾ, ਇਸ ਲਈ ਭਵਿੱਖਬਾਣੀ ਕਰਨੀ ਵੀ ਬੜੀ ਔਖੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵਾਰੀ ਦੀ ਚੋਣਾਂ ਦੇ ਵਿੱਚ ਕਿਆ, ਜਿਵੇਂ ਕਿਹਾ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਇੱਕ ਤਰ੍ਹਾਂ ਨਾਲ ਪਹਿਲੀ ਵਾਰ ਚੋਣ ਮੈਦਾਨ ਵਿੱਚ ਪੰਜਾਬ ਦੇ ਸਾਰੇ ਸੀਟਾਂ ਤੇ ਲੜ ਰਹੀ ਹੈ। ਹੁਣ ਨਜ਼ਰਾਂ ਚਾਰ ਜੂਨ ਤੇ ਟਿਕੀਆਂ ਹੋਈਆਂ ਨੇ। ਚੋਣ ਇਸ ਪਟਿਆਲਾ ਸੀਟ ਦੇ ਉੱਪਰ ਕਿਹੜਾ ਕੈਂਡੀਡੇਟ ਲੋਕ ਸਭਾ ਦਾ ਮੈਂਬਰ ਚੁਣ ਕੇ ਜਾਂਦਾ ਹੈ, ਪਟਿਆਲਾ ਦੇ ਵੋਟਰ, ਪਟਿਆਲਾ ਸੰਸਦੀ ਸੀਟ ਦੇ ਵੋਟਰ ਆਖਰ ਕਿਹਨੂੰ ਆਪਣੇ ਮਨਪਸੰਦ ਦਾ ਕੈਂਡੀਡੇਟ ਬਣਾਉਂਦੇ ਨੇ ਤੇ ਉਹਨਾਂ ਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।